ਦਰਿਆ ਜਿਹੜਾ ਸਾਡੇ ਸੱਜੇ ਹੱਥ ਹੈ ਨਾ, ਉਹਨੂੰ ਬਿਆਸ ਕਹਿੰਦੇ ਨੇ, ਬੇਆਸ।
ਜੀ ਜੀ ਹੂੰ
ਇਹ ਮੁੱਖ ਮੰਤਰੀ ਵੀ ਬੇਆਸ ਹੀ। ਅੱਜ ਤੱਕ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਕੀ ਹੈ, ਪ੍ਰਾਈਮ ਮਿਨਿਸਟਰ ਨੂੰ ਅਪੀਲ ਨਹੀਂ ਕੀਤੀ ਮੁੱਖ ਮੰਤਰੀ ਨੇ ਕਿ ਤੁਸੀਂ ਜੀ ਦੌਰਾ, ਹਵਾਈ ਦੌਰਾ ਕਰੋ, ਆਓ ਇੱਥੇ।
ਹੂੰ
ਇਹ ਲੋਕ ਉਹ ਬਹਾਦਰ ਲੋਕ ਨੇ ਜਿਹੜੇ ਜਦੋਂ ਵੀ ਜੰਗ ਲੱਗਦੀ ਪਾਕਿਸਤਾਨ ਨਾਲ, ਸਾਰਿਆਂ ਨੂੰ ਪਹਿਲੇ ਪਿੰਡਾਂ ਵਾਲੇ ਨਾਲ ਖਲੋਤੇ ਹੁੰਦੇ ਦੇਸ਼ ਦੇ।
ਜੀ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਫਰਜ਼ ਨਹੀਂ ਕਿ ਇੱਥੇ ਆਏ ਸਰਵੇਖਣ ਕਰੇ।
ਸੀਐਮ ਸਾਹਿਬ ਕਹਿੰਦੇ ਮੈਂ ਪੰਜਾਬ ਦੇ ਲੋਕਾਂ ਨੂੰ ਜਹਾਜ਼ ਦਿੱਤਾ, ਕੁਝ ਦਿਨ ਪਹਿਲਾਂ ਬਿਆਨ ਆਇਆ। ਕੀ ਲੱਗਦਾ ਉਸ ਜਹਾਜ਼ ਦਾ ਇਹਨਾਂ ਲੋਕਾਂ ਨੂੰ ਫਾਇਦਾ ਹੋਣਾ?
ਤੁਸੀਂ ਇਹਨਾਂ ਨੂੰ ਪੁੱਛੋ, ਬਜਾਏ ਜੋ ਮੈਂ ਕਵਾਂਗਾ ਕਹਿਣਗੇ ਸਿਆਸੀ ਵਿਰੋਧੀ ਨੇ, ਇਹਨਾਂ ਨੇ ਤਾਂ ਕਹਿਣਾ ਹੀ ਹੈ। ਇਹਦੇ ਤੋਂ ਕੀ ਲੱਭਦੇ ਹੋ ਤੁਸੀਂ?
ਜੀ ਮੈਂ ਮੈਂ ਜੀ
ਇਹ ਤਾਂ ਕਹਿੰਦੇ ਕੁੱਕੜੀਆਂ ਤੇ ਬੱਕਰੀਆਂ ਦੇ ਪੈਸੇ ਦੇਣੇ, ਇੱਥੇ ਵਿਚਾਰੇ ਚਾਰੇ ਵਾਸਤੇ ਉਡੀਕਦੇ ਫਿਰਦੇ।
ਹੂੰ
ਪਿਛਲੇ ਸਾਲ ਪੰਜਾਹ ਹਜ਼ਾਰ ਕਿਹਾ ਸੀ ਕਿੱਲੇ ਦਾ ਅਸੀਂ ਦੇਵਾਂਗੇ ਮੁਆਵਜ਼ਾ, ਤੇ ਪੈਂਹਠ ਸੌ ਰੁਪਈਆ ਮੁਆਵਜ਼ਾ ਆਇਆ।
ਜੀ
ਸਾਰੇ ਵੇਖੋ ਭਰਾ ਬੈਠੇ ਨੇ, ਕਿਹਦਾ ਕਿਹੜੀ ਪਾਰਟੀ ਨਾਲ ਤੁਰ ਕੇ, ਇਹਨਾਂ ਨੂੰ ਕਿਸੇ ਨੂੰ ਪੁੱਛ ਕੇ ਵੇਖੋ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਇਹਨਾਂ ਕੋ ਕੋਈ ਸਹੁੰ ਖਾਏ ਕਿ ਇੱਕ ਰੁਪਈਆ ਪੈਂਹਠ ਸੌ ਤੋਂ ਵੱਧ ਮਿਲਿਆ।
ਜੀ ਜੀ
ਉਹ ਵੀ ਸੋਨੇ ਵਰਗੀ ਫਸਲ ਸੀ।
ਹੂੰ ਜੀ
ਝੋਨਾ ਘੱਟ ਤੋਂ ਘੱਟ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਕਿੱਲੇ ਦਾ ਹੁੰਦਾ। ਕਿਉਂ ਜੀ, ਠੀਕ ਹੈ?
ਹਾਂ, ਨਿਕਲਦਾ।
ਤੇ ਮੈਨੂੰ ਦੱਸੋ ਇਹਨਾਂ ਤੇ ਲੱਭਣਾ ਕੀ ਹੈ?
ਫਾਇਦਾ ਨਹੀਂ ਜੀ, ਕੋਈ ਫਾਇਦਾ ਨਹੀਂ। ਦੁਨੀਆ ਰੋਣ ਦੀ ਮਰਨ ਦੀ, ਫਾਇਦਾ ਕਾਹਦਾ ਇੱਥੇ?
ਕਦੋਂ ਦਾ ਚੜਿਆ?
ਇਹ ਚਾਰ ਦਿਨ ਹੋ ਗਏ ਤੇ ਪਾਣੀ।
ਚਾਰ ਦਿਨ ਹੋ ਗਏ।
ਹਾਂ, ਚਾਰ ਦਿਨ ਹੋ ਗਏ। ਉੱਥੇ ਕਿ ਕਦੀ ਥੋੜਾ ਲੱਥ ਗਿਆ, ਕਦੀ ਚੜ ਗਿਆ, ਥੋੜਾ ਲੱਥ ਗਿਆ, ਕਦੀ ਚੜ ਗਿਆ ਵਾ।
ਕੋਈ ਆਈ ਕੋਈ ਮਦਦ ਮੁਦਦ ਕੋਈ ਗਵਰਨਮੈਂਟ ਵੱਲੋਂ ਹੈ ਤੇ ਜਿਹੜਾ ਆਪਣੇ ਆਪ ਹੀ ਕਰੀ ਜਾਂਦਾ?
ਮੱਧ ਪਿੰਡਾਂ ਪੁੰਡਾਂ ਵਾਲਾ ਥੋੜਾ ਬਹੁਤਾ ਜੇ ਕੋਈ ਦੇ ਜਾਂਦੇ ਉਹ ਨਹੀਂ ਮਦਦ। ਹਾਂਜੀ ਹਾਂਜੀ।
ਦੱਸੋ ਕੀ ਲੋੜ ਹੈ, ਮੈਂ ਕਵਾਂ ਸਾਰਿਆਂ ਨੂੰ।
ਲੋੜ ਤੇ ਚਾਰੇ ਚੂਰੇ ਤੇ ਜ਼ਿਆਦਾ ਇਹ ਤੇ ਬਾਕੀ ਤੇ ਗੱਲ ਜੋ ਫਸਲ ਦਾ ਉਹ ਤੇ ਬਾਅਦ ਚ ਵੇਖ ਜੂਗਾ ਪਸ਼ੂ।
ਚਾ ਚਾਰੇ ਤੇ।
ਹਾਂਜੀ, ਹਰਦੋਵਾਲ ਚ।
ਇਹ ਪਿੰਡ ਆਪਣਾ ਕਿਹੜਾ ਹੈ? ਹਰਦੋਵਾਲ। ਅੱਛਾ, ਹਰਦੋਵਾਲ ਦਾ ਉਹ ਪਿੱਛੇ ਹਰਦੋਵਾਲ ਦੇ ਪਿੱਛੇ ਸੇ।
ਹਾਂਜੀ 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 ਹਾਂ, ਇਹ ਫਿਰ ਘਰ ਇੱਥੇ ਨਾ ਤਿੰਨ ਕਿਲੋਮੀਟਰ ਪਿੱਛੇ ਰਹਿ ਜਾਂਦਾ।
ਅੱਛਾ ਅੱਛਾ,
ਇਹ ਮਾਲ ਦਾ ਜਨਾਬ ਜ਼ਿਆਦਾ ਔਖਾ ਏ।
ਹਾਂਜੀ ਹਾਂ, ਮੈਂ ਸਮਝ ਗਿਆ। ਇਹ ਕਰਨਾ ਮੈਂ ਜੀ, ਮੈਂ ਕਰਵਾ, ਮੈਂ ਡੀਸੀ ਸਾਹਿਬ ਨਾਲ ਨਾ ਹੁਣੇ ਕਰਨਾ।
ਅਸੀਂ ਤੇ ਮਾੜੀ ਚੰਗੀ ਗੁਜ਼ਾਰਾ ਕਰ ਲਾਂਗੇ, ਉਹਨਾਂ ਦਾ ਨਹੀਂ ਹੋਣਾ।
ਨਹੀਂ, ਮੈਂ ਉਹਦਾ ਕਰਾਵਾਂਗਾ ਬਿਲਕੁਲ ਕਰਨਾ। ਅਸੀਂ ਗਾਂਹ ਤੱਕ ਹੋ ਆਈਏ।
ਠੀਕ ਠੀਕ। ਪੰਜਾਬ ਦੇ ਮੁੱਖ ਮੰਤਰੀ ਇਹ ਦਾਅਵਾ ਕਰ ਰਹੇ ਆ ਜੀ ਹੜ੍ਹ ਪੀੜਤਾਂ ਤੱਕ ਸਹਾਇਤਾ ਪਹੁੰਚ ਰਹੀ ਹੈ, ਪਰ ਇਹ ਤੁਹਾਡੇ ਸਾਹਮਣੇ ਕਹਿੰਦੇ ਸਾਡੇ ਤੱਕ ਕੋਈ ਸਹਾਇਤਾ ਨਹੀਂ ਪਹੁੰਚੀ। ਕਿਵੇਂ ਦੇਖਦੇ ਹੋ ਇਹਨਾਂ ਗੱਲਾਂ ਨੂੰ?
ਬੇਟਾ, ਗੱਲ ਇਸ ਤਰ੍ਹਾਂ, ਉਹਨੂੰ ਤੇ ਆਪ ਹੀ ਨਹੀਂ ਪਤਾ ਕੀ ਗੱਲ ਕਰਨੀ।
ਹੂੰ
ਤੁਹਾਨੂੰ ਪਤਾ ਸਾਰੀ ਗਵਰਨਮੈਂਟ ਕੰਪਲੀਟ ਫੇਲ ਹੋਈ, ਕੋਈ ਅਸੀਂ ਪ੍ਰਬੰਧ ਹੀ ਨਹੀਂ ਕਰ ਸਕੇ ਲੋਕਾਂ ਨੂੰ ਬਚਾਉਣ ਦਾ।
ਜੀ
ਇਸ ਟਾਈਮ ਤੇ ਸਾਇੰਸ ਇੰਨੀ ਤਰੱਕੀ ਕਰ ਗਈ, ਦੋ ਤਿੰਨ ਮਹੀਨੇ ਪਹਿਲੇ ਪਤਾ ਹੁੰਦਾ ਕਿੰਨੀਆਂ ਬਰਸਾਤਾਂ ਹੋਣੀਆਂ ਨੇ।
ਹੂੰ ਹੂੰ
ਕੋਈ ਜਿੰਨਾ ਆਪਾਂ ਇਹਨਾਂ ਨੂੰ ਆਪਣੇ ਬੰਦ ਹੀ ਮਜ਼ਬੂਤ ਕਰ ਸਕੇ, ਨਾ ਡਰੇਨਾਂ ਦੀ ਸਫਾਈ ਕਰਾ ਸਕੇ, ਭਾਰੀ ਨੁਕਸਾਨ ਹੈ ਕਿਸਾਨ ਵੀਰਾਂ ਦਾ।
ਜੀ ਹੂੰ ਹੂੰ
ਸੋ ਮੈਂ ਇੱਕ ਵਾਰ ਲੈ ਆਈਏ ਰਾਊਂਡ, ਤੁਸੀਂ ਇਹਨਾਂ ਨੂੰ ਪੁੱਛੋ, ਬਜਾਏ ਜੋ ਮੈਂ ਕਵਾਂਗਾ ਕਹਿਣਗੇ ਸਿਆਸੀ ਵਿਰੋਧੀ ਨੇ, ਇਹਨਾਂ ਨੇ ਤਾਂ ਕਹਿਣਾ ਹੀ ਹੈ।
ਜੀ ਮੈਂ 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 ਇੱਕ ਲਾਸਟ ਸਵਾਲ ਕਰੂੰਗਾ।
ਤੁਸੀਂ ਪਿੰਡ ਵਾਲਿਆਂ ਨੂੰ ਪੁੱਛੋਗੇ
ਸੀਐਮ ਸਾਹਿਬ ਕਹਿੰਦੇ ਸੀ ਜੇ ਹੜ੍ਹ ਆਉਂਦੇ ਆ ਉਹਦੇ ਚ ਸਰਕਾਰ ਦੀ ਨਲਾਇਕੀ ਹੈ, ਕੀ ਸਮਝਦੇ ਹੋ ਹੁਣ ਸਰਕਾਰ ਦੀ ਨਲਾਇਕੀ ਹੈ?
ਇਹਦੇ ਤੋਂ ਕੀ ਆਸ ਕਰੋਗੇ ਜੀ?
ਹੂੰ
ਦਰਿਆ ਜਿਹੜਾ ਸਾਡੇ ਸੱਜੇ ਹੱਥ ਹੈ ਨਾ, ਉਹਨੂੰ ਬਿਆਸ ਕਹਿੰਦੇ ਨੇ, ਬੇਆਸ।
ਜੀ ਜੀ ਹੂੰ
ਇਹ ਮੁੱਖ ਮੰਤਰੀ ਵੀ ਬੇਆਸ ਹੀ ਹੈ। ਇਹਦੇ ਤੋਂ ਕੀ ਲੱਭਦੇ ਹੋ ਤੁਸੀਂ?
ਜੀ ਜੀ
ਇਹਦੇ ਕਹਿੰਦੇ ਕੁੱਕੜੀਆਂ ਤੇ ਬੱਕਰੀਆਂ ਦੇ ਪੈਸੇ ਦੇਣੇ, ਇੱਥੇ ਵਿਚਾਰੇ ਚਾਰੇ ਵਾਸਤੇ ਉਡੀਕਦੇ ਫਿਰਦੇ।
ਹੂੰ
ਪਿਛਲੇ ਸਾਲ ਪੰਜਾਹ ਹਜ਼ਾਰ ਕਿਹਾ ਸੀ ਕਿੱਲੇ ਦਾ ਅਸੀਂ ਦੇਵਾਂਗੇ ਮੁਆਵਜ਼ਾ, ਤੇ ਪੈਂਹਠ ਸੌ ਰੁਪਈਆ ਮੁਆਵਜ਼ਾ ਆਇਆ।
ਜੀ
ਸਾਰੇ ਵੇਖੋ ਭਰਾ ਬੈਠੇ ਨੇ, ਕਿਹਦਾ ਕਿਹੜੀ ਪਾਰਟੀ ਨਾਲ ਤੁਰ ਕੇ, ਇਹਨਾਂ ਨੂੰ ਕਿਸੇ ਨੂੰ ਪੁੱਛ ਕੇ ਵੇਖੋ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਇਹਨਾਂ ਕੋ ਕੋਈ ਸਹੁੰ ਖਾਏ ਕਿ ਇੱਕ ਰੁਪਈਆ ਪੈਂਹਠ ਸੌ ਤੋਂ ਵੱਧ ਮਿਲਿਆ, ਉਹ ਵੀ ਪੰਜ ਕਿੱਲਿਆਂ ਤੱਕ ਹੀ।
ਜੀ ਜੀ ਹੂੰ
ਜੇ ਕਿਸੇ ਨੇ ਦਸ ਬੀਜੇ, ਪੰਦਰਾਂ ਬੀਜੇ, ਕਿਸੇ ਨੂੰ ਕੁਝ ਨਹੀਂ। ਜਿਨ੍ਹਾਂ ਦੀਆਂ ਗਰਦੌਰੀਆਂ ਉਹਨਾਂ ਨੂੰ ਕੁਝ ਨਹੀਂ, ਕੋਈ ਮਦਦ ਹੀ ਕੋਈ ਨਹੀਂ।
ਹੂੰ
ਬਾਰਡਰ ਦੇ ਏਰੀਏ ਨੇ।
ਹੂੰ
ਵੇਖੋ, ਅੱਜ ਤੱਕ ਸਾਰਿਆਂ ਨੂੰ ਅਨਫੋਰਚੂਨੇਟ ਗੱਲ ਕੀ ਹੈ, ਪ੍ਰਾਈਮ ਮਿਨਿਸਟਰ ਨੂੰ ਅਪੀਲ ਨਹੀਂ ਕੀਤੀ ਮੁੱਖ ਮੰਤਰੀ ਨੇ ਕਿ ਤੁਸੀਂ ਜੀ ਦੌਰਾ, ਹਵਾਈ ਦੌਰਾ ਕਰੋ, ਆਓ ਇੱਥੇ।
ਹੂੰ ਹੂੰ
ਇਹ ਲੋਕ ਉਹ ਬਹਾਦਰ ਲੋਕ ਨੇ ਜਿਹੜੇ ਜਦੋਂ ਵੀ ਜੰਗ ਲੱਗਦੀ ਪਾਕਿਸਤਾਨ ਨਾਲ, ਸਾਰਿਆਂ ਨੂੰ ਪਹਿਲੇ ਪਿੰਡਾਂ ਵਾਲੇ ਨਾਲ ਖਲੋਤੇ ਹੁੰਦੇ ਦੇਸ਼ ਦੇ।
ਜੀ
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕੋਈ ਫਰਜ਼ ਨਹੀਂ ਕਿ ਇੱਥੇ ਆਏ, ਸਰਵੇਖਣ ਕਰੇ?
ਜੀ ਲੱਗਦਾ ਗਦੌਰੀਆਂ ਕਰਨੀਆਂ ਚਾਹੀਦੀਆਂ ਕਿਉਂਕਿ ਸਾਰਾ ਇਲਾਕਾ ਹੀ ਡੁੱਬ ਗਿਆ ਜੀ, ਹੁਣ ਤਾਂ ਗਦੌਰੀਆਂ ਚਾਹੀਦੀਆਂ
ਗਰਦੌਰੀਆਂ ਤੇ ਹੋਣੀਆਂ ਪਾਣੀ ਦੇ ਉਤਰਨ ਤੋਂ ਬਾਅਦ ਹੋਣੀ ਹੈ ਨਾ, ਉਹ ਗਰਦੌਰੀਆਂ ਕਰਨਗੇ।
ਜੀ।
ਗੱਲ ਤੇ ਇਹ ਹੈ ਮੁਆਵਜ਼ਾ ਕਿੰਨਾ ਦੇਣੇ ਨੇ।
ਹੂੰ
ਆਹ ਸੋਨੇ ਵਰਗੀ ਫਸਲ ਸੀ, ਝੋਨਾ ਘੱਟ ਤੋਂ ਘੱਟ ਸੱਤਰ ਤੋਂ ਅੱਸੀ ਹਜ਼ਾਰ ਰੁਪਏ ਦਾ ਕਿੱਲੇ ਦਾ ਹੁੰਦਾ।
ਜੀ
ਕਿਉਂ ਜੀ, ਠੀਕ ਹੈ?
ਹਾਂ, ਨਿਕਲਦਾ।
ਜੀ ਜੀ
ਤੇ ਮੈਨੂੰ ਦੱਸੋ ਇਹਨਾਂ ਤੇ ਲੱਭਣਾ ਕੀ ਹੈ? ਜੇ ਕੱਲ ਨੂੰ ਪੰਜ ਹਜ਼ਾਰ ਜਾਂ ਚਾਰ ਹਜ਼ਾਰ ਦੇ ਦਿੱਤਾ ਤੇ ਕੀ ਵਿਚਾਰੇ ਕਿਸਾਨ ਦਾ ਤੇ ਪੰਜ ਚਾਰ ਹਜ਼ਾਰ ਦਾ ਤੇ ਸ਼ੁਰੂ ਦੇ ਵਿੱਚ ਜੋ ਪਨੀਰੀ ਬੀਜੀ ਤੇ ਉਦੋਂ ਖਰਚਾ ਇੰਨਾ ਆ ਜਾਂਦਾ ਝੋਨਾ ਲਾਉਣ ਦਾ।
ਬਾਜਵਾ ਸਾਹਿਬ, ਤੁਸੀਂ ਅੱਗੇ ਰਹਿਣਾ, ਇੱਕ ਲਾਸਟ ਸਵਾਲ ਕਰੂੰਗਾ। ਸੀਐਮ ਸਾਹਿਬ ਕਹਿੰਦੇ ਮੈਂ ਪੰਜਾਬ ਦੇ ਲੋਕਾਂ ਨੂੰ ਜਹਾਜ਼ ਦਿੱਤਾ, ਕੁਝ ਦਿਨ ਪਹਿਲਾਂ ਬਿਆਨ ਆਇਆ, ਕੀ ਲੱਗਦਾ ਉਸ ਜਹਾਜ਼ ਦਾ ਇਹਨਾਂ ਲੋਕਾਂ ਨੂੰ ਫਾਇਦਾ ਹੋਣਾ?
ਕਾਕਾ, ਉਹ ਜਿਹੜਾ ਜਹਾਜ਼ ਹੈ, ਜਿਹੜਾ ਹੈਲੀਕਾਪਟਰ ਹੈ, ਉਹ ਉਹ ਕੋਈ ਲੋਕਾਂ ਦੀ ਮਦਦ ਕਰਨ ਵਾਲਾ ਹੈਲੀਕਾਪਟਰ ਤੇ ਹੈ ਨਹੀਂ।
ਹੂੰ ਹੂੰ
ਉਹਦੇ ਵਿੱਚ ਚਾਰ ਸਵਾਰੀਆਂ ਬਹਿ ਸਕਦੀਆਂ।
ਹੂੰ
ਜਿਹੜੇ ਜਿਹੜੇ ਐਕਚੁਅਲ ਦੇ ਵਿੱਚ ਹੈਲੀਕਾਪਟਰ ਹੁੰਦੇ ਨੇ, ਰੈਸਕਿਊ ਹੈਲੀਕਾਪਟਰਸ, ਉਹ ਥੋੜਾ ਨੇ।
ਹੂੰ
ਰੈਸਕਿਊ ਹੈਲੀਕਾਪਟਰ ਵੱਡੇ ਹੁੰਦੇ ਨੇ ਜਿਹਦੇ ਵਿੱਚ ਵੱਡੇ ਪੈਮਾਨੇ ਤੇ ਲੋਕਾਂ ਨੂੰ ਸਹਾਇਤਾ ਆ ਸਕਦੀ ਹੈ। ਤੇ ਐਵੇਂ ਡਰਾਮਾ ਕਰਨਾ ਸੀ, ਕਰ ਗਿਆ ਜੀ।
ਹੂੰ ਕਿਸਾਨਾਂ ਤੇ ਜਦੋਂ ਲੈਂਡ ਪੂਲਿੰਗ ਲਾਗੂ ਕਰਨੀ ਹੈ, ਹਰਪਾਲ ਸਿੰਘ ਚੀਮਾ ਜੀ ਫਾਇਦੇ ਗਿਣਾਉਂਦੇ ਨੇ, ਸਭ ਫਾਇਦੇ ਗਿਣਾਉਂਦੇ ਨੇ, ਹੁਣ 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 ਕਿਉਂ ਨਹੀਂ ਦਿਖ ਰਹੇ ਉਹ ਦਿੱਲੀ ਵਾਲੇ?
ਚਲੋ ਇਹ ਕਿੱਥੇ ਲੱਭਣੇ ਨੇ ਜੀ ਇਹਨਾਂ ਲੋਕਾਂ ਨੂੰ।
ਜੀ ਜੀ ਸ਼ੁਕਰੀਆ ਜੀ। ਤਾਂ ਪ੍ਰਤਾਪ ਸਿੰਘ ਬਾਜਵਾ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਤਿੱਖੇ ਨਿਸ਼ਾਨੇ ਸੀਐਮ ਸਾਹਿਬ ਤੇ ਸਾਧੇ ਨੇ। ਹੁਣ ਸੀਐਮ ਸਾਹਿਬ ਕਿੱਥੇ ਨੇ ਇਹ ਵੀ ਸਵਾਲ ਹੈ ਬਈ, ਕੀ ਲੱਗਦਾ ਹੈ ਪੰਜਾਬ ਦੇ ਲੋਕਾਂ ਨੂੰ ਸੀਐਮ ਦੇ ਜਹਾਜ਼ ਦਾ ਕੋਈ ਫਾਇਦਾ ਹੋਊ ਜਿਹੜਾ ਉਹਨਾਂ ਨੇ ਜਹਾਜ਼ ਦਿੱਤਾ?
ਕੋਈ ਫਾਇਦਾ ਨਹੀਂ ਜੀ, ਕੋਈ ਫਾਇਦਾ ਨਹੀਂ। ਦੁਨੀਆ ਰੋਣ ਦੀ ਹੈ, ਮਰਨ ਦੀ, ਫਾਇਦਾ ਕਾਹਦਾ ਇੱਥੇ?
ਬਾਈ, ਜਦੋਂ ਲੈਂਡ ਪੂਲਿੰਗ ਨੀਤੀ ਲਾਗੂ ਕਰਨੀ ਹੁੰਦੀ ਹੈ ਉਦੋਂ ਹਰਪਾਲ ਸਿੰਘ ਚੀਮਾ ਜੀ ਫਾਇਦੇ ਗਿਣਾਉਂਦੇ ਨੇ, ਮਨੀਸ਼ ਸਿਸੋਦੀਆ ਆਉਂਦੇ ਨੇ, ਹੁਣ ਦਿੱਲੀ ਵਾਲੀ ਟੀਮ ਕੀ ਲੱਗਦਾ ਉਹ ਇੱਥੇ ਪੰਜਾਬ 'ਚ ਕਿਉਂ ਨਹੀਂ ਦਿਖ ਰਹੀ?
ਬਿਲਕੁਲ ਜੀ ਬਿਲਕੁਲ, ਲੈਂਡ ਪੂਲਿੰਗ ਦਾ ਵਿਰੋਧ ਹੋਇਆ ਹੁਣ ਤਾਂ ਤਾਂ ਕਰਕੇ ਮਤਲਬ ਉਹਨਾਂ ਡੈਮਾਂ 'ਚ ਜ਼ਿਆਦਾ ਪਾਣੀ ਛੱਡਿਆ, ਮਤਲਬ ਕਿਸਾਨਾਂ ਨਾਲ ਵਿਰੋਧ ਕਰਕੇ।
ਹੂੰ ਕੀ ਕੀ ਲੱਗਦਾ ਜਦ ਮੇਰੇ ਕਹਿਣ ਦਾ ਮਤਲਬ ਸੀ ਜਦੋਂ ਲੈਂਡ ਪੂਲਿੰਗ ਨੀਤੀ ਲਾਗੂ ਕਰਨੀ ਸੀ ਉਦੋਂ ਪੰਜਾਬ ਨੂੰ ਫਾਇਦੇ ਗਿਣਾਉਣ ਵਾਸਤੇ ਦਿੱਲੀ ਤੋਂ ਟੀਮ ਆਈ, ਪਰ ਅੱਜ ਜੇ ਹੜ੍ਹ ਆਏ ਆ ਪੰਜਾਬ 'ਚ, ਅੱਜ ਦਿੱਲੀ ਦੀ ਟੀਮ ਕਿੱਥੇ ਆ ਜਾਂ ਦਿੱਲੀ ਦੀ ਟੀਮ ਆਈ ਕਿਉਂ ਨਹੀਂ, ਕੀ ਸੋਚਦੇ ਹੋ?
ਹਾਂਜੀ ਹਾਂਜੀ। ਉਹ ਉਹੀ ਨਾ ਉਹੀ ਨਾ ਸਰ, ਸੈਂਟਰ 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 ਸਰਕਾਰ ਤੇ ਪੰਜਾਬ ਸਰਕਾਰ ਮਿਲੀ ਆ, ਕਿਸਾਨਾਂ ਜ਼ਮੀਨਾਂ ਕਿਸਾਨਾਂ ਕੋਲ ਖੋਹਣੀਆਂ ਵਾ, ਖੇ ਬਹਾਨੇ ਵੀ ਪਾਣੀ ਛੱਡ ਦੋ, ਲੋਕੀ ਵਾਹੀ ਤੋਂ ਟੁੱਟ ਜਾਣ, ਖੇਤੀਬਾੜੀ ਤੋਂ ਟੁੱਟ ਜਾਣ, ਉਹਦੇ ਬੇਸ ਤੇ ਸਭ
ਦੇਖੋ ਜੀ, ਅਜੇ ਤੱਕ ਤੇ ਕੋਈ ਪਹੁੰਚਿਆ ਨਹੀਂ ਤੇ ਗਾਂਹ ਦਾ ਪਤਾ ਨਹੀਂ ਕੋਈ ਪਹੁੰਚੇ ਕਿ ਨਹੀਂ।
ਜੀ ਜੀ ਜੀ
ਰਲ ਕੇ ਕੰਮ ਚੱਲਣ ਦਿਆ ਵਾ। ਸਭ ਤੋਂ ਨਿਕੰਮੀ ਸਰਕਾਰ ਆਮ ਪਾਰਟੀ ਦੀ ਆ। ਹਾਂਜੀ।
ਜੀ ਜੀ। ਤਾਂ ਲਗਾਤਾਰ ਜਿਹੜੇ ਲੋਕ ਨੇ ਉਹ ਵੀ ਆਮ ਆਦਮੀ ਪਾਰਟੀ ਦੇ ਪ੍ਰਤੀ ਗੁੱਸਾ ਕੱਢਦੇ ਨਜ਼ਰ ਆਉਂਦੇ ਨੇ, ਕਿਉਂਕਿ ਜਿਹੜਾ ਕੋਈ ਵੀ ਇਹਨਾਂ ਲੋਕਾਂ ਦੇ ਲਈ, ਖਾਸ ਕਰਕੇ ਸੱਤਾਧਾਰੀ ਪਾਰਟੀ ਕੋਈ ਵੀ ਹੋਵੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਜੇ ਉਹ ਇਹਨਾਂ ਲੋਕਾਂ ਦੇ ਨਾਲ ਨਹੀਂ ਖੜੂਗੀ ਤੇ ਭਾਈ ਇਹ ਲੋਕ ਐਦਾਂ ਹੀ ਗੁੱਸਾ ਜਤਾਉਣਗੇ। ਵਾਕਿਆ ਮਾਨ ਸਾਹਿਬ ਨੇ ਜਹਾਜ਼ ਦਿੱਤੇ ਹੋਣਗੇ ਕਈ ਇਲਾਕਿਆਂ ਨੂੰ, ਪਰ ਇਹਨਾਂ ਕੋਲੇ ਨਾ ਤਾਂ ਕੋਈ ਜਹਾਜ਼ ਪਹੁੰਚਿਆ, ਨਾ ਇਹਨਾਂ ਕੋਲੇ ਸਰਕਾਰੀ ਮਦਦ ਪਹੁੰਚੀ ਹੈ। ਮਦਦ ਕਿਉਂ ਨਹੀਂ ਪਹੁੰਚੀ ਹੁਣ ਜਾਂ ਤਾਂ ਇਹਦਾ ਜਵਾਬ ਹੈ ਉਹ ਸਰਕਾਰ ਦੇ ਸਕਦੀ ਹੈ, ਸੀਐਮ ਸਾਹਿਬ ਦੇ ਸਕਦੇ ਆ ਵੀ ਉਹਨਾਂ ਦਾ ਜਹਾਜ਼ ਭਾਈ ਕਿਹੜੇ ਕਿਹੜੇ ਪਾਸੇ ਚੱਲਦਾ, ਕਿਹੜੇ ਕਿਹੜੇ ਪਾਸੇ ਨਹੀਂ ਚੱਲਦਾ, ਜਾਂ ਉਹਨਾਂ ਦਾ ਜਹਾਜ਼ ਕਿ ਕਿਹੜੇ ਲੋਕਾਂ ਵਾਸਤੇ ਆ, ਜਾਂ ਜਿੱਥੇ ਛੱਡਿਆ ਉਹਨਾਂ ਲੋਕਾਂ ਵਾਸਤੇ ਹੈ, ਇਹਨਾਂ ਲੋਕਾਂ ਵਾਸਤੇ ਉਹਨਾਂ ਦਾ ਜਹਾਜ਼ ਹੈ ਨਹੀਂ। ਜਾਂ ਲੋਕ ਇਹ ਵੀ ਕਹਿੰਦੇ ਨੇ ਵੀ ਜਹਾਜ਼ ਉਦੋਂ ਹੀ ਹੈ ਜਦੋਂ ਉਹਨਾਂ ਨੇ ਗੁਜਰਾਤ ਜਾਣਾ ਜਾਂ ਕਿਤੇ ਝਾਰਖੰਡ ਰੈਲੀ ਕਰਨੀ ਹੁੰਦੀ ਹੈ, ਜਾਂ ਕੇਜਰੀਵਾਲ ਸਾਹਿਬ ਨੂੰ ਲੋਕ ਇਹ ਵੀ ਕਹਿੰਦੇ ਨੇ ਵੀ ਸਿਰਫ ਝੂਟੇ ਲੈਣ ਵਾਸਤੇ ਰੱਖਿਆ ਹੋਇਆ। ਹੁਣ ਤੁਸੀਂ ਕਿਵੇਂ ਦੇਖਦੇ ਹੋ ਇਸ ਗੱਲਬਾਤ ਨੂੰ? ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ ਕੈਮਰਾਮੈਨ ਆਕਾਸ਼ਦੀਪ ਦੇ ਨਾਲ। ਸਤਿ ਸ਼੍ਰੀ ਅਕਾਲ।